ਰਾਤ ਨੂੰ 10:30 ਵਜੇ ਦੀ ਗੱਲ ਹੈਗੀ ਹੈ, ਅਚਾਨਕ ਦੀਵਾਰ ਗਿਰ ਗਈ ਹੈ ਤੇ ਆਪਣੀ ਗੱਡੀ ਦਾ ਨੁਕਸਾਨ, ਕਾਫੀ ਨੁਕਸਾਨ ਹੋ ਗਿਆ।
ਇਹ ਦੀਵਾਰ ਡਿੱਗੀ ਕਿੱਦਾਂ?
ਦੀਵਾਰ ਦੇਖੋ ਅਨਸੇਫ ਦੀਵਾਰ, ਖਰਾਬ ਪੁਰਾਣੀ ਦੀਵਾਰ ਹੈਗੀ ਹੈ, ਉਹਦੇ ਕਰਕੇ ਗਿਰ ਗਈ ਹੈ। ਇਹ ਧਿਆਨ ਨਹੀਂ ਦਿੱਤਾ ਜਾ ਰਿਹਾ। ਪਹਿਲੇ ਵੀ ਇੱਕ ਦੋ ਵਾਰੀ ਕਿਹਾ ਇਹਨਾਂ ਨੂੰ ਤੇ ਦੀਵਾਰ ਵਾਲੇ ਨੂੰ, ਮਕਾਨ ਵਾਲੇ ਨੂੰ।
ਹਾਂਜੀ ਹਾਂਜੀ।
ਤੇ
ਉਹਨਾਂ ਕੀ ਕਹਿੰਦਾ ਜੀ ਉਹ?
ਬਸ ਉਹ ਪਿੱਛੇ ਥੋੜ੍ਹੇ ਜਿਹੇ ਆਏ, ਰਿਪੇਅਰ ਮਾੜੀ ਜਿਹੀ ਕੀਤੀ ਸੀਗੀ ਤੇ ਬਸ ਰਿਪੇਅਰ ਕਰਕੇ ਚਲੇ ਗਏ ਸੀਗੇ। ਹਾਂਜੀ।
ਉਸ ਤੋਂ ਬਾਅਦ ਮੈਂ ਦੁਬਾਰਾ ਉਹਨੇ ਢਾਈ ਨਹੀਂ ਉਹਨਾਂ?
ਨਾ ਨਾ, ਕੁਛ ਨਹੀਂ ਕੀਤਾ ਇਹਨਾਂ ਨੇ ਜੀ। ਤੇ ਆਪਾਂ ਤਾਂ ਮੰਗ ਹੀ ਕਰਦੇ ਹਾਂ ਕਿ ਸਾਡੀ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਏ। ਸਪੋਜ਼ ਕਰੋ ਕਿ ਰਾਤ ਦਾ ਟਾਈਮ ਸੀਗਾ, ਕਿਉਂਕਿ ਆਪਣੇ ਕੋਲ ਪੇਸ਼ੈਂਟ ਵਾਧੂ ਖੜੇ ਹੁੰਦੇ ਤੇ ਕੋਈ ਬੱਚੇ, ਕੋਈ ਹੋਰ ਕਿਸੇ ਦਾ ਜਾਨੀ ਨੁਕਸਾਨ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਸੀਗਾ ਇਹਦਾ?
ਹਾਂਜੀ, ਅੱਜ ਛਾਉਣੀ ਮੁਹੱਲੇ 'ਚ ਸਰਦਾਰ ਸਿੰਘ ਜੰਜ ਘਰ ਆ, ਉਹਦੀ ਦੀਵਾਰ ਡਿੱਗ ਗਈ ਆ। ਬਰਸਾਤ ਦਾ ਮੌਸਮ ਚੱਲ ਰਿਹਾ ਔਰ ਘੱਟੋ ਘੱਟ 70-80 ਸਾਲ ਪੁਰਾਣੀ, 70 ਸਾਲ ਪੁਰਾਣੀ ਬਿਲਡਿੰਗ ਹੋਣੀ ਆ, ਮਿੱਟੀ ਦੀ ਚਣਾਈ ਆ। ਕਾਰਪੋਰੇਸ਼ਨ ਦੇ ਅਫਸਰਾਂ ਦਾ ਇਹਨਾਂ ਵੱਲ ਕੋਈ ਧਿਆਨ ਨਹੀਂ ਹੁੰਦਾ। ਕਾਰਪੋਰੇਸ਼ਨ ਦੇ ਅਫਸਰ ਉੱਥੇ ਪਹੁੰਚ ਜਾਂਦੇ ਆ ਜਿੱਥੇ ਇਹਨਾਂ ਦੀ ਸੈਟਲਮੈਂਟ ਹੋਣੀ ਹੋਵੇ। ਘੱਟੋ ਘੱਟ ਜਿਹੜੀਆਂ ਅਨਸੇਫ ਬਿਲਡਿੰਗਾਂ ਨੇ, ਉਹਨਾਂ ਵੱਲ ਤਾਂ ਧਿਆਨ ਦੇਖੋ। ਇਸੇ ਤਰ੍ਹਾਂ ਹੀ ਇੱਕ ਆਰੀਆ ਸਕੂਲ ਰੋਡ ਤੇ ਪੁਰਾਣੀ ਸਬਜ਼ੀ ਮੰਡੀ, ਜਿਹੜੀ ਤਕਰੀਬਨ 200 ਸਾਲ ਪੁਰਾਣੀ ਬਿਲਡਿੰਗ ਆ, ਉਹ ਵੀ ਇਸੇ ਤਰ੍ਹਾਂ ਹੀ ਖੜੀ ਆ। ਜਿਸ ਦਿਨ ਕੋਈ ਜਾਨੀ ਮਾਲੀ ਨੁਕਸਾਨ ਹੋਊਗਾ, ਸ਼ਾਇਦ ਕਾਰਪੋਰੇਸ਼ਨ ਉਦੋਂ ਜਾਗਦੀ ਆ। ਉਹ ਕਿਰਪਾ ਕਰਕੇ ਕਾਰਪੋਰੇਸ਼ਨ ਵਾਲਿਆਂ ਨੂੰ ਮੈਂ ਇੰਨੀ ਕਹਿਣਾ ਪਿਆ ਕਿ ਜਿੱਥੇ ਬਣਦੀ ਕਾਰਵਾਈ ਉੱਥੇ ਜ਼ਰੂਰ ਕਰੋ, ਜਿੱਥੇ ਅਨਸੇਫ ਬਿਲਡਿੰਗਾਂ ਨੇ ਉਹਨਾਂ ਨੂੰ ਗਿਰਾਓ। ਅੱਜ ਇਹ ਕਾਰ ਦਾ ਨੁਕਸਾਨ ਹੋ ਗਿਆ। ਇਹ ਡਾਕਟਰ ਸਾਹਿਬ ਦੇ ਸਵੇਰੇ 10:30 ਵਜੇ ਰਾਤੀ ਇੱਕ ਬਿਲਡਿੰਗ ਗਿਰੀ ਆ। ਸਵੇਰੇ ਇਹਨਾਂ ਦਾ ਮੈਨੂੰ ਫੋਨ ਆਇਆ। ਹੁਣ ਇਹਦੀ ਭਰਪਾਈ ਕਿੱਥੋਂ ਹੋਊਗੀ? ਇਹ ਪਹਿਲਾਂ ਤਾਂ ਇੰਸ਼ੋਰੈਂਸ ਵਾਲਿਆਂ ਦੇ ਚੱਕਰ ਮਾਰਨਗੇ, ਇੰਸ਼ੋਰੈਂਸ ਵਾਲਿਆਂ ਨੇ, ਇੰਸਪੈਕਟਰ ਨੇ, ਉਹਨੇ 3600 ਡਰਾਮੇ ਕਰਨੇ ਆ। ਨਹੀਂ ਜੀ, ਇਹ ਬਰਸਾਤ ਨਾਲ ਗਿਰੀ ਆ, ਇਦਾਂ ਗਿਰੀ, ਉਦਾਂ ਗਿਰੀ ਆ। ਘੱਟੋ ਘੱਟ ਜੇ ਤੁਸੀਂ ਪ੍ਰਸ਼ਾਸਨ ਸਹੀ ਢੰਗ ਨਾਲ ਕਮਾਨ ਸੰਭਾਲਵੇ ਤੇ ਸਾਨੂੰ ਆਮ ਬੰਦੇ ਨੂੰ ਇਹ ਜਿਹੀਆਂ ਦਿੱਕਤਾਂ ਨਾ ਆਉਣ। ਟੁੱਟਾ ਹੋਇਆ ਸਾਰਾ।
ਆ ਵੀ ਡਿੱਗਣ ਵਾਲੇ ਆ, ਦੇਖੋ ਟੇਢੇ ਮੇਢੇ ਹੋਇਆ ਸਾਰਾ ਹੀ। ਉਹ ਦੇਖੋ, ਉਹ ਵੀ ਉੱਪਰ ਡਿੱਗਣ ਵਾਲੇ ਆ ਚੀਜ਼ਾਂ ਸਾਰੇ।
ਆ ਪਿੱਲਰ, ਪਿੱਲਰ ਦੇਖਿਆ ਟੇਢਾ ਹੋਇਆ। ਇਹ ਪਿੱਲਰ ਨੂੰ ਮਾੜਾ ਜਿਹਾ ਹਲਕਾ ਜਿਹਾ ਦਰਖਤ ਨੇ ਝਟਕਾ ਮਾਰ ਦੇਣਾ ਤੇ
ਇੱਥੇ ਵੀ ਗੱਡੀਆਂ ਖੜੀਆਂ ਰਹਿੰਦੀਆਂ।
ਬੰਦ ਰਸਤਾ ਅੱਗੇ। ਹਾਂ, ਉਹ ਲੈਂਟਰ ਬਾਹਰ ਬੰਦ ਅੱਗੇ।